वाहगुरु जी का खालसा वाहेगुरु जी की फतेह तु पता ही है कि दो दसंबर तो बाद लगातार अज तक पंद्रह दिन हो गए कुछ नकली पेजा तो मेनु ट्रोल किया जा रहा बहुत बुरी तरह मेरी करदार कुशी की जा रही है ਔਰ ਮੁਖਸਰ ਸਾਹਿਬ ਤੋਂ ਇੱਕ ਕੋਈ 18 ਸਾਲ ਪੁਰਾਣਾ ਸਾਡਾ ਕੋਈ ਪਰਿਵਾਰਕ ਝਗੜਾ ਸੀ ਉਸ ਪਰਿਵਾਰਕ ਝਗੜੇ ਦੇ ਵਿੱਚ ਵਰਪੀਸਮ ਨੰਗ ਦਾ ਨਾਮ ਦਾ ਇੱਕ ਸ਼ਖਸ ਜਿਸ ਨੂੰ ਕੁਝ ਲੋਕ ਵੱਖ-ਵੱਖ ਮੀਡੀਆ ਚੈਨਲਾਂ ਦੇ ਉੱਤੇ ਲੈ ਕੇ ਆਏ ਉਹਨਾਂ ਦੀ ਇੰਟਰਵਿਊਸ ਕਰਾਈਆਂ ਤੇ ਮੇਰੇ ਦੇ ਉੱਤੇ ਬਹੁਤ ਪੱਦੇ ਦੋਸ਼ ਲਾਏ ਜਿਨ੍ਹਾਂ ਦਾ ਜਵਾਬ ਮੈਂ ਅੱਜ ਤੱਕ ਸਾਹਿਬ ਤੇ ਤਾਨੂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚ ਪੰਜ ਪਿਆਰੇ ਸਹਿਬਾਨ ਦੀ ਹਾਜ਼ਰੀ ਚ ਔਰ ਸੰਗਤ ਦੀ ਹਾਜ਼ਰੀ ਚ ਦੇ ਗਿਆ ਦੇ ਚੁੱਕੇ ਆ ਜਿਹੜੇ ਮੇਰੇ ਤੇ ਉਸ ਵਿਅਕਤੀ ਵੱਲੋਂ ਅਲੀਗੇਸ਼ਨ ਲਗਾਏ ਗਏ ਸੀ ਕਿ ਧੀ ਹਰਾਨੇ ਵਾਲੀ ਗੱਲ ਹੈ ਨਾ ਕਿ 18 ਸਾਲ ਪੁਰਾਣਾ ਮਾਮਲਾ ਹੈ ਤੇ 2 ਦਸੰਬਰ ਤੋਂ ਬਾਅਦ ਉਹ ਮਾਮਲਾ ਜਿਹੜਾ ਅਚਾਨਕ ਜਿਹੜਾ ਉਸ਼ਾਲਿਆ ਜਾਂਦਾ ਹੈ ਮੇਰੀ ਸਪੈਸ਼ਲੀ ਕਰਦਾਰ ਕੁਸ਼ੀ ਕਰਨ ਵਾਸਤੇ ਔਰ ਮੈਨੂੰ ਜਿਹੜੀਆਂ ਜਾਣਕਾਰੀਆਂ ਮਿਲੀਆਂ ਨੇ ਕਿ ਉਸ ਵਿਅਕਤੀ ਨੂੰ ਬਕਰੇ ਬਕਰੇ ਚੈਨਲਾਂ ਦੇ ਉੱਤੇ ਲਿਜਾ ਕੇ ਇੰਟਰਵਿਊ ਕਰਾਉਣ ਦੇ ਲਈ ਇੱਕ ਸਾਬਕਾ ਅਕਾਲੀ ਆਗੂ ਜਿਹੜਾ ਨਾਂ ਦਾ ਸਾਬਕਾ ਹੈ ਲੇਕਨ ਤਾਲਮੇਲ ਚ ਪੂਰਾ ਹੈ ਉਹਦੇ ਵੱਲੋਂ ਤੇ ਮੁਖਸਰ ਸਾਹਿਬ ਦੇ ਕੁਝ ਅਕਾਲੀ ਲੀਡਰਾਂ ਵੱਲੋਂ ਸਾਂਝੇ ਰੂਪ ਦੇ ਵਿੱਚ ਉਸ ਲੜਕੇ ਨੂੰ ਜਿਹੜਾ ਹੈ ਉਹ ਚੁੱਕਿਆ ਗਿਆ ਗੱਡੀ ਦੇ ਵਿੱਚ ਬਿਠਾਇਆ ਗਿਆ ਤੇ ਵੱਖ-ਵੱਖ ਚੈਨਲਾਂ ਦੇ ਉੱਤੇ ਜਾ ਕੇ ਜਿਹੜੀ ਆ ਉਹਦੀ ਇੰਟਰਵਿਊ ਕਰਾਉਣ ਦਾ ਯਤਨ ਕੀਤਾ ਹੈਗਾ। ਮੇਰੇ ਤੇ ਦੋਸ਼ ਲੱਗੇ ਕਿ ਮੈਂ ਇੰਟਰਵਿਊ ਜਿਹੜੀਆਂ ਨੇ ਉਹ ਡਿਲੀਟ ਕਰਵਾਈਆਂ ਨੇ। ਮੇਰੇ ਵਕੀਲ ਬਠਿੰਡੇ ਤੋਂ ਉਹਨੇ ਖਾਰਾ ਜੀ ਉਹਨਾਂ ਨੇ ਚੈਨਲਾਂ ਨੂੰ ਨੋਟਿਸ ਕੱਢਿਆ ਕਿ ਫੋਨ ਕੀਤੇ ਮੈਨੂੰ ਨਹੀਂ ਪਤਾ। ਉਹ ਵੀਡੀਓ ਉਹਨਾਂ ਵੱਲੋਂ ਡਿਲੀਟ ਕਰਾਏ ਗਏ ਨੇ। ਮੈਂ ਕਿਸੇ ਵੱਲੋਂ ਕਿਸੇ ਵੀਡੀਓ ਨੂੰ ਡਿਲੀਟ ਨਹੀਂ ਕਰਵਾਇਆ। ਦੂਸਰਾ ਮੈਂ ਜਿਹੜਾ ਅੱਜ ਤੱਕ ਸਭ ਦੀ ਫਸੀਲ ਤੇ ਪੰਜ ਪੈਰੇ ਸਹਿਬਾਨ ਤੇ ਸੰਗਤ ਦੀ ਹਾਜ਼ਰੀ ਚ ਜੋ ਆਪਣੀ ਗੱਲ ਰੱਖੀ ਐ ਉਹ ਜਿਹੜਾ ਟਰੋਲ ਟੋਲਾ ਹੈ ਉਹ ਇਹ ਨਾ ਸਮਝ ਲੈ ਕੇ ਸਾਨੂੰ ਸਪਸ਼ਟੀਕਰਨ ਦੇਣ ਵਾਸਤੇ ਜਿਹੜੀ ਐ ਇਹ ਕੀਤਾ ਗਿਆ ਮੈਂ ਉਹਨਾਂ ਤੋਂ ਡਰਨ ਵਾਲਾ ਨਹੀਂ ਨਾ ਧਮਕਾਉਣ ਧਮਕਣ ਵਾਲਾ ਮੈਂ ਸਿਰਫ ਤੇ ਸਿਰਫ ਸਿਰਫ ਤੇ ਸਿਰਫ ਆਪਣੀਆਂ ਸੰਗਤਾਂ ਨੂੰ ਆਪਣੇ ਗੁਰੂ ਪੰਥ ਨੂੰ ਸਚਾਈ ਦੱਸਣ ਵਾਸਤੇ ਪੰਜ ਪੈਰੇ ਸਹਿਬਾਨ ਤੇ ਗੁਰੂ ਦੀ ਹਜ਼ੂਰੀ ਚ ਹਾਜ਼ਰ ਹੋਇਆ ਜਿਹੜਾ ਮੇਰਾ ਫਰਜ਼ ਬਣਦਾ ਸੀ ਜ਼ਰੂਰੀ ਮੈਂ ਕੀਤਾ ਮੈਂ ਉੱਥੇ ਵੀ ਇਹ ਗੱਲ ਕਹੀ ਹੈ ਆਪਣੇ ਗੁਨਾਹਾਂ ਦਾ ਜ਼ਿਕਰ ਕਰਦੇ ਹਾਂ ਮੇਰਾ ਗੁਨਾਹ ਹੈ ਮੈਂ 2 ਦਸੰਬਰ ਨੂੰ ਪੰਚ ਸਿੰਘ ਸਹਿਬਾਨ ਦੀ ਮੀਟਿੰਗ ਦੇ ਫੈਸਲੇ ਦੇ ਵਿੱਚ ਸ਼ਾਮਲ ਹੋਇਆ ਪੰਚ ਸਿੰਘ ਸਹਿਬਾਨ ਦਾ ਫੈਸਲਾ ਸੀ ਉਹ ਪੰਚ ਸਿੰਘ ਸਹਿਬਾਨ ਦੇ ਸੈਨ ਹੋਇਆ ਮੇਰਾ ਇਕੱਲੇ ਦਾ ਨਹੀਂ ਸੀ ਲੇਕਨ ਕੰਟਰੋਲ ਮੈਨੂੰ ਕੀਤਾ ਗਿਆ ਦੂਸਰਾ ਮੈਂ ਸਪਸ਼ਟ ਸ਼ਬਦਾਂ ਦੇ ਵਿੱਚ ਇਹ ਗੱਲ ਜਿਨ੍ਹਾਂ ਨੇ ਮੇਰੇ ਤੱਕ ਅਪਰੋਚ ਕੀਤੀ ਉਹਨਾਂ ਨੂੰ ਵੀ ਕਹਿ ਚੁੱਕੇ ਆ ਔਰ ਮੀਡੀਆ ਦੇ ਰਾਹੀਂ ਵੀ ਕਹਿਣਾ ਚਾਹੁੰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਸ ਫੈਸਲੇ ਨੂੰ ਡਾਇਵਰਟ ਕਰਨ ਦੇ ਲਈ ਪੰਜ ਸਿੰਘ ਸਹਿਬਾਨ ਦੀ ਮੀਟਿੰਗ 'ਚ ਸ਼ਾਮਲ ਹੋ ਕੇ ਮੈਂ ਕਿਸੇ ਵੀ ਪਾਪ ਦਾ ਭਾਗੀਦਾਰ ਨਹੀਂ ਬਣੂੰਗਾ ਮੈਨੂੰ ਕੱਢਣਾ ਕੱਢ ਦਿਓ ਮੈਨੂੰ ਰੱਖਣਾ ਰੱਖ ਲਓ ਬਹੁਤ ਪਰੇਸ਼ਾਨੀ ਮੈਨੂੰ ਮੇਰੇ ਪਰਿਵਾਰ ਨੂੰ ਜਿਹੜੀ ਹੈ ਪਿਛਲੇ 10 ਦਿਨਾਂ ਤੋਂ ਦਿੱਤੀ ਜਾ ਰਹੀ ਨਕਲੀ ਪੇਜ ਬਣਾ ਕੇ ਉਹਨਾਂ ਨਕਲੀ ਪੇਜਾਂ ਤੋਂ ਘਟੀਆ ਕਿਸਮ ਦੀਆਂ ਟਿੱਪਣੀਆਂ ਕੀਤੀਆਂ ਜਾ ਰਹੀਆਂ ਪਹਿਲਾ ਮੇਰੇ ਤੇ ਭਾਜੀਪੀ ਆਰਐਸਐਸ ਹੋਂ ਦਾ ਦੋਸ਼ ਲਾਇਆ ਗਿਆ 2 ਦਸੰਬਰ ਦੇ ਫੈਸਲੇ ਤੋਂ ਬਾਅਦ ਮੁਖਸਰ ਤੋਂ ਉਸ ਵਿਅਕਤੀ ਨੂੰ ਚੁੱਕਿਆ ਗਿਆ ਬੱਕਰੀਆਂ ਬੱਕਰੀਆਂ ਇੰਟਰਵਿਊ ਉਹਦੇ ਤੋਂ ਕਰਵਾਈਆਂ ਗਈਆਂ ਇੱਥੇ ਜਦੋਂ ਸਬਰ ਨਹੀਂ ਹੋਇਆ ਤੇ ਫਿਰ ਇੱਕ ਲੜਕੀ ਜਿਹੜੀ ਇੱਕ ਸ਼੍ਰੀ ਪਰਿਵਾਰ ਦੀ ਚੰਗੇ ਪਰਿਵਾਰ ਦੀ ਹੈ ਅਸੀਂ ਇੱਕ ਸਮਾਗਮ ਦੇ ਉੱਤੇ 2019 ਚ ਗਏ ਸੀ ਬਹਿਰਨ ਦੇ ਵਿੱਚ ਫਲਾਈਟ ਇੱਕੋ ਸੀ ਲੇਕਿਨ ਮੈਂ ਬਿਜ਼ਨਸ ਸੀ ਸੀ ਉਹ ਇਕਨੋਮੀ ਵਿੱਚ ਸੀ ਮੈਂ ਬਹਿਰਨ ਦੀ ਸੰਗਤ ਰੂਏ ਕਾਂਗਾ ਕਿ ਉਹ ਸਾਰਾ ਸਪਸ਼ਟ ਕਰ ਕਿ ਅਸੀਂ ਕਿੱਥੇ ਰਹੇ ਸੀ ਇਹ ਬਹਿਰੀਨ ਦੀ ਸੰਗਤ ਪਲੀਪਾ ਜਾਣਦੀ ਹੈ ਉਹ ਕਿੱਥੇ ਸੀ ਮੈਂ ਕਿੱਥੇ ਸੀ ਉਸ ਲੜਕੀ ਦੇ ਨਾਲ ਮੇਰੀਆਂ ਤਸਵੀਰਾਂ ਜਿਹੜੀਆਂ ਐਡਿਟ ਕੀਤੀਆਂ ਗਈਆਂ ਫਿਰ ਵੀ ਜਦੋਂ ਸਬਰ ਨਹੀਂ ਹੋਇਆ ਤੇ ਮੇਰੇ ਨਾਮ ਦਾ ਜਾਲੀ ਪੇਜ ਬਣਾਇਆ ਗਿਆ ਮੇਰੇ ਨਾਮ ਦਾ ਜਾਲੀ ਪੇਜ ਬਣਾ ਕੇ ਉਹ ਤੇ ਤੋਂ ਭੱਦੇ ਕਿਸਮ ਦੇ ਜਿਹੜੇ ਆ ਉਹ ਕਮੈਂਟ ਕੀਤੇ ਗਏ ਉਹ ਪੇਜ ਮੈਂ ਜ਼ਰੂਰ ਆਪ ਡਿਲੀਟ ਕਰਵਾਇਆ ਸਰਕਾਰ ਨੂੰ ਕਹਿ ਕੇ ਕਿਉਂਕਿ ਕੋਈ ਵੀ ਗਲਤ ਕਮੈਂਟ ਕਰਕੇ ਮੇਰੇ ਪੇਜ ਤੋਂ ਨਕਲੀ ਪੇਜ ਤੋਂ ਪੰਜਾਬ ਦਾ ਮਾਹੌਲ ਖਰਾਬ ਕਰ ਸਕਦਾ ਸੀ ਕਿਸੇ ਧਰਮ ਵਿਰੁੱਧ ਟਿੱਪਣੀਆਂ ਕੀਤੀਆਂ ਜਾ ਸਕਦੀਆਂ ਸੀ ਕਿਸੇ ਦੀ ਕਾਸਟ ਬਾਰੇ ਟਿੱਪਣੀਆਂ ਕੀਤੀਆਂ ਜਾ ਸਕਦੀਆਂ ਸੀ ਮੇਰੇ ਨਾਮ ਦੇ ਉੱਤੇ ਇਸ ਲਈ ਮੈਂ ਜ਼ਰੂਰੀ ਸਮਝਿਆ ਤੇ ਉਹ ਪੇਜ ਜਿਹੜਾ ਮੈਂ ਡਿਲੀਟ ਖੁਦ ਆਪ ਜਿਹੜਾ ਹੈ ਉਹ ਐਪਲੀਕੇਸ਼ਨ ਦੇ ਕੇ ਬਕਾਇਦਾ ਸਾਈਬਰ ਕ੍ਰਾਈਮ ਦੇ ਵਿੱਚ ਉਹ ਡਿਲੀਟ ਕਰਵਾਇਆ ਹੈਗਾ ਇਹਨੇ ਦਿਨਾਂ ਤੋਂ ਜਿਹੜਾ ਮੈਂ ਗੁਰੂ ਪੰਥ ਨੂੰ ਦੱਸਣਾ ਚਾਹੁੰਦਾ ਮੈਨੂੰ ਪਰੇਸ਼ਾਨ ਕੀਤਾ ਗਿਆ ਅੱਜ 15 ਦਿਨ ਹੋ ਗਏ ਮੇਰਾ ਪਰਿਵਾਰ ਤੇ ਮੈਂ ਸੌ ਨਹੀਂ ਸਕਿਆ ਸੀ ਜਿਸ ਕਿਸਮ ਦੇ ਹਾਲਾਤ ਸਾਡੇ ਲਈ ਬਣਾਏ ਗਏ ਮੈਨੂੰ ਤੁਸੀਂ ਕੱਢ ਦਿਓ ਜੋ ਫੈਸਲਾ ਕਰਾਉਣਾ ਕਰਾ ਲੂ ਮੈਂ ਅਗੜਾ ਫੇਟ ਟੰਗਾ ਨਾਲਾਂਗਾ ਜੇ ਤੁਸੀਂ ਮੈਨੂੰ ਕੱਢ ਦਿਓਗੇ ਤਾਂ ਪਰ ਇਸ ਕਿਸਮ ਦੇ ਭੱਦੇ ਦੋਸ਼ ਲਾਉਣੇ ਘਟਿਆ ਦੋਸ਼ ਲਾਉਣੇ ਘਟਿਆ ਟ੍ਰੋਲਿੰਗ ਕਰਨੀ ਇਹ ਬਹੁਤ ਮੰਦਪਾਗ ਹੈ ਅਕਾਲੀ ਹੁੰਦੇ ਸੀ ਕਿਸੇ ਸਮੇਂ ਦੁਸ਼ਮਣ ਦੀਆਂ ਧੀਆਂ ਭੈਣਾਂ ਦੀਆਂ ਵੀ ਇੱਜ਼ਤਾਂ ਦੇ ਰੱਖੇ ਹੁੰਦੇ ਸੀ ਅੱਜ ਵੀ ਅਕਾਲੀ ਦੁਸ਼ਮਣ ਦੀਆਂ ਤੀਆਂ ਪੈਣਾ ਦੇ ਰਾਖੇ ਨੇ ਜਿਹੜੇ ਅਕਾਲੀ ਨੇ ਜਿਹੜੇ ਇੱਕ ਟੋਲੇ ਨਾਲ ਸੰਬੰਧ ਰੱਖਦੇ ਆ ਉਹਨਾਂ ਨੂੰ ਸ਼ਾਇਦ ਇਸ ਗੱਲ ਦਾ ਪਤਾ ਨਹੀਂ ਇਹ ਅਕਾਲੀ ਦਲ ਦਾ ਬਰਾਸਤ ਕੀ ਹੈ ਅਕਾਲੀ ਦਲ ਦਾ ਇਤਿਹਾਸ ਕੀ ਹੈ ਅਕਾਲੀ ਗਲਤੀ ਸੋਚ ਕੀ ਹੈ ਕਦੇ ਪੜ ਕੇ ਦੇਖਣਾ ਅਕਾਲੀ ਦਲ ਦਾ ਇਤਿਹਾਸ ਕਦੇ ਪੜ ਕੇ ਦੇਖਣਾ ਅਕਾਲੀ ਦਲ ਦੀ ਬਰਾਸਤ ਪੜ ਕੇ ਦੇਖਣ ਕਦੇ ਅਕਾਲੀ ਦਲ ਦੀਆਂ ਪਰੰਪਰਾਵਾਂ ਜਿਹੜਾ ਪੰਥ ਲਈ ਜੂਝਦਾ ਸੀ ਪੰਥ ਲਈ ਮਰਦਾ ਸੀ ਕਿਸੇ ਵਿਅਕਤੀ ਵਿਸ਼ੇਸ਼ ਲਈ ਨਹੀਂ ਨਕਤੇ ਵਿਸ਼ੇਸ਼ ਹੁੰਦੇ ਰਹਿੰਦੇ ਨੇ ਜਾਂਦੇ ਰਹਿੰਦੇ ਨੇ ਮੈਂ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਵੀ ਇਹ ਸ਼ਬਦ ਕਹੇ ਸੀ ਕਿ ਸ੍ਰੀ ਅਕਾਲ ਤਖਤ ਸਾਹਿਬ 100 ਅਕਾਲੀ ਦਲ ਬਣਾ ਸਕਦਾ ਹੈ 1000 ਅਕਾਲੀ ਦਲ ਮਿਲ ਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਸੰਕਲਪ ਨੂੰ ਪੈਦਾ ਨਹੀਂ ਕਰ ਸਕਦੇ ਮੈਂ ਅੱਜ ਵੀ ਕਹਣਾ ਮੈਂ ਕੋਈ ਰਿਜ਼ਾਈਨ ਨਹੀਂ ਕਰਨਾ ਕੋਈ ਅਸਤੀਫਾ ਨਹੀਂ ਦੇਣਾ ਹੋਰ ਵੀ ਕੋਈ ਦੋਸ਼ ਲਾਉਣੇ ਮੇਰੇ ਤੇ ਲਾ ਸਕਦੇ ਤੁਸੀਂ ਪੀਟੀਸੀ ਦੇ ਉੱਤੇ ਕੋਈ ਔਰਤਾਂ ਪਿਠਾ ਕੇ ਮੇਰੇ ਤੇ ਇਲਜ਼ਾਮ ਲਗਾ ਸਕਦੇ ਹੋ ਇਹਨੇ ਸਾਡੇ ਨਾਲ ਜਿਹੜੀ ਬਾਤ اخਲਾਕੀ ਕੀਤੀ ਹੈ ਇਹਨੇ ਸਾਡੇ ਬਦਤਮੀਜ਼ੀ ਕੀਤੀ ਕਰ ਸਕਦੇ ਹੋ ਤੁਸੀਂ ਉਮੀਦ ਹੈ ਤੁਹਾਡੇ ਤੋਂ ਇਥੋਂ ਤੱਕ ਇੱਕ ਸਭ ਦਾ ਅਕਾਲੀ ਆਗੂ ਉਹੀ ਅਕਾਲੀ ਆਗੂ ਚੰਡੀਗੜ੍ਹ ਦੇ ਵਿੱਚ ਕੁਝ ਬੰਦਿਆਂ ਨਾਲ ਮੀਟਿੰਗਾਂ ਕਰਦਾ ਉਹਨਾਂ ਨੂੰ ਕਹਿੰਦਾ ਅੰਮ੍ਰਿਤਸਰ ਜਾਓ ਮੈਂ ਪ੍ਰੈਸ ਮੈਨੇਜ ਕਰਕੇ ਦਿੰਦਾ ਯਾਨੀ ਹਰਪ੍ਰੀਤ ਸਿੰਘ ਤੇ ਦੋਸ਼ ਲਾਓ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਨੂੰ ਮੰਗ ਬਤਰ ਦਿਓ ਕਿ ਬੜੇ ਗੰਭੀਰ ਮਦਦ ਦੋਸ਼ ਲੱਗੇ ਨੇ ਇਹਨਾਂ ਨੂੰ ਚਾਹੇਦਾਰੀ ਤੂਫਾਨਾ ਕੀਤਾ ਜਾਵੇ ਉਹ ਮੇਰਾ ਭਰਾ ਸੀ ਮੇਰੇ ਤੱਕ ਗੱਲ ਪਹੁੰਚੀ ਉਹ ਟਲ ਗਿਆ ਇਸ ਤਰ੍ਹਾਂ ਦੀਆਂ ਹੋਰ ਵੀ ਉਮੀਦਾਂ ਨੇ ਕਿ ਐਸੇ ਵਿਅਕਤੀ ਜਿਹੜੇ ਨੇ ਉਹ ਮੀਡੀਆ ਦੇ ਸਾਹਮਣੇ ਪੇਸ਼ ਕੀਤੇ ਜਾ ਸਕਦੇ ਆ ਜਿਹੜਾ ਮੈਨੂੰ ਜਿਹੜਾ ਹੈ ਉਹ ਬਦਨਾਮ ਕਰਨ ਦੇ ਲਈ ਮੇਰੀ ਕਰਦਾਰ ਕੁਸ਼ੀ ਕਰਨ ਦੇ ਲਈ ਜਿਹੜਾ ਹੈ ਮੋਰਾ ਬਣ ਬਹੁਤ ਮੰਦਪਗ ਹੈ ਅਕਾਲੀ ਪਾਰਟੀ ਉਹ ਪਾਰਟੀ ਹੈ ਜਿਹਨੇ ਭਾਰਤ ਦੇ ਵਿੱਚ ਸਿਆਸਤ ਦੇ ਅੰਦਰ ਉੱਚ ਮਿਆਰ ਸਥਾਪਿਤ ਕੀਤੇ ਅੱਜ ਅਸੀਂ ਕਿੱਥੇ ਖੜ ਗਏ ਬਹੁਤ ਮੇਰੇ ਵਾਸਤੇ ਦੁੱਖ ਦੀ ਗੱਲ ਤੁਸੀਂ ਅੱਜ ਜੋ ਪੁੱਛਣਾ ਹੈ ਮੈਨੂੰ ਦੇ ਚੇਜ ਕੋ ਕੇ ਬੇ ਸੰਗੋ ਕੇ ਖੁੱਲੇ ਹੋ ਕੇ ਪੁੱਛ ਲੋ ਮੈਂ ਤੁਹਾਡੇ ਹਰ ਸਵਾਲ ਦਾ ਜਵਾਬ ਦੇਵਾਂਗਾ ਇੱਕ ਵੀਡੀਓ ਵਾਇਰਲ ਕੀਤੀ ਜਾ ਰਹੀ ਹੈ ਜਿਹੜੀ ਸ਼ਬਦਾਵਲੀ ਵਰਤੀ ਜਾ ਰਹੀ ਹੈ ਉਹ ਤੇ ਵੀ ਨਰਾਜ਼ ਕੀਤਾ ਤੇਰਾਜ਼ ਤੁਹਾਨੂੰ ਕੁੱਤੀ ਕਹਿ ਰਹੇ ਮੈਂ ਭਾਜੀਪੀ ਨਾਲ ਮੈਂ ਸੰਬੰਧਤ ਹੈਗਾ ਦਾ ਦੇਖੋ ਉਹਨਾਂ ਤੋਂ ਉਹਨੂੰ ਸਵਾਲ ਕੀਤਾ ਉਹਨਾਂ ਨੇ ਕਿ ਤੁਸੀਂ ਭਾਜੀਪੀ ਨਾਲ ਸੰਬੰਧ ਰੱਖਦੇ ਹੋਗੇ ਤੁਸੀਂ ਕਿਹਾ ਹਾਂ ਮੈਂ ਹੈਗਾਗਾ ਤੁਹਾਨੂੰ ਲੱਗਦਾ ਵੀ ਇੱਥੇ ਤੁਸੀਂ ਗਾਲਾਂ ਵੀ ਕੱਢੀਆਂ ਤੁਹਾਨੂੰ ਲੱਗਦਾ ਨਹੀਂ ਵੀ ਤੁਸੀਂ ਠਾਕ ਸਾਹਿਬ ਦੇ ਜੱਤੀਦਾਰ ਦੀ ਗਾਲਾਂ ਕੱਢਣੀ ਸੀ ਦੇਖੋ ਸਾਡੇ ਅਸੀਂ ਮਲਬਈ ਹੁੰਨੇ ਆ ਤੇ ਮਲਵਈਆਂ ਦੀ ਬੋਲਚਾਲ ਦੇ ਵਿੱਚ ਸਾਲਾ ਸ਼ਬਦ ਜਿਹੜਾ ਹੈਗਾ ਇਹ ਨਿਕਲ ਜਾਣਾ ਇਸ ਸੁਭਾਅਕ ਹੁੰਦਾ ਹੈ ਆਮਚਾਲ ਬੋਲਦੇ ਅਸੀਂ ਕਹਿ ਦਿੰਨੇ ਆ ਦੂਜੀ ਗੱਲ ਮੈਂ ਕਹਿਣਾ ਕਿ ਡੇਢ ਘੰਟੇ ਦੀ ਵੀਡੀਓ ਹੈ ਜਿਹੜੀ ਅਸੀਂ ਰਿਕਾਰਡ ਕਰਾਈ ਸੀ ਖੁਦ ਡੇਢ ਘੰਟੇ ਦੀ ਜਿਹੜੀ ਵੀਡੀਓ ਹੈ ਉਹਨੂੰ ਪ੍ਰਸਾਰਤ ਕਰਨ ਲੋਕ ਸਾਨੂੰ ਗਾਲਾਂ ਕੱਢਣਗੇ ਕਿ ਤੁਸੀਂ ਉਸ ਬੰਦੇ ਤੇ ਛੱਤਰ ਕਿਉਂ ਨਾ ਮਾਰੇ ਜਿਸ ਕਿਸਮ ਦਾ ਉਹਦਾ ਬਿਹੇਵੀਅਰ ਸੀ ਉਹ ਮੇਰੇ ਨਾਲ ਹੀ ਇੱਕ 27 ਸਕਿੰਡ ਦਾ ਕਲਿੱਪ ਕੱਟ ਕੇ ਤੇ ਚਲਾ ਰਹੇ ਹੋ ਮੈਨੂੰ ਨੀਵਾ ਦਿਖਾਉਣ ਵਾਸਤੇ ਇਹ ਕਿੱਥੋਂ ਦੀ ਛਾਣ ਪੈ ਗਈ ਹੈ ਡੇਢ ਘੰਟੇ ਦੀ ਪਾਓ ਵੀਡੀਓ ਫਿਰ ਸਾਨੂੰ ਲੋਕ ਕਹਿਣਗੇ ਤੁਸੀਂ ਇਹਨੂੰ ਛੱਡ ਕਿਵੇਂ ਦਿੱਤਾ ਇਹਦੇ ਯੂਤ ਕਿਉਂ ਨਹੀਂ ਫੇਰੇ ਜਿਸ ਕਿਸਮ ਦੀ ਬਤਮੀਜ਼ੀ ਜਿਹੜੀ ਉੱਥੇ ਪੰਚ ਸਿੰਘ ਸਹਿਬਾਨ ਦੇ ਸਾਹਮਣੇ ਕੀਤੀ ਗਈ ਹੈ ਸਾਰੀ ਪ੍ਰਸਾਰਤ ਕਰੋ ਪਹਿਲਾਂ ਉਹ ਮੰਗ ਕਰਦਾ ਮੈਂ ਮੰਗ ਕਰਦਾ ਸਾਰੀ ਪ੍ਰਸਾਰਤ ਕਰੋ ਚਲਾਓ ਉਹਨੂੰ ਕੰਟੀਨਿਊ ਵੀਡੀਓ ਉਹ ਵੀਡੀਓ 2 ਘੰਟੇ ਵੱਲੋਂ ਪਾਈ ਗਈ ਮੈਂ ਹੈਰਾਨ ਹੈ ਕਿ ਉਹ ਵੀਡੀਓ ਬਾਹਰ ਕਿਵੇਂ ਆ ਗਈ ਕਿਉਂਕਿ ਉਹ ਵੀਡੀਓ ਜਿਹੜੀ ਹੈ ਮੈਂ ਖੁਦ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਆਈਟੀ ਵਿੰਗ ਦੇ ਕੈਮਰਿਆਂ ਦੇ ਵਿੱਚੋਂ ਡਿਲੀਟ ਕਰਾਈ ਸੀ ਮੈਂ ਖੁਦ ਸ੍ਰੀ ਅਕਾਲ ਤਖਤ ਸਾਹਿਬ ਦੇ ਦਫ਼ਤਰ ਦੇ ਸੈਕਟਰੀਅਟ ਦੇ ਵਿੱਚੋਂ ਡਿਲੀਟ ਕਰਾਈ ਸੀ ਔਰ ਜਿਹੜੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਆਈਟੀ ਵਿੰਗ ਦੇ ਕੈਮਰਿਆਂ ਦੇ ਵਿੱਚੋਂ ਡਿਲੀਟ ਹੋਈ ਸੀ ਜਿੰਨਾ ਕਾਰਡਾਂ ਦੇ ਵਿੱਚੋਂ ਡਿਲੀਟ ਹੋਈ ਸੀ ਉਹਨਾਂ ਕਾਰਡਾਂ ਦੇ ਵਿੱਚ ਫਿਰ ਰਿਕਾਰਡਿੰਗ ਹੋਈ ਫਿਰ ਡਿਲੀਟ ਹੋਈ ਫਿਰ ਰਿਕਾਰਡਿੰਗ ਹੋਈ ਫਿਰ ਡਿਲੀਟ ਹੋਈ ਤੇ ਪ੍ਰਾਣੀ ਰਿਕਵਰ ਕਰਨੀ ਬਹੁਤ ਔਖੀ ਹੁੰਦੀ ਹੈ ਇਹਦੀ ਇੱਕੋ ਹੀ ਪੈਨ ਡਰਾਈਵ ਸੀ ਜਿਹੜੀ ਮਨਜੋਗ ਸਿੰਘ ਸਾਹਿਬ ਗਿਆਨੀ ਰਕबीर ਸਿੰਘ ਦੇ ਕੋਲ ਸੀ ਉਹਦੇ ਕਾਰ ਦੇ ਵਿੱਚ ਜ ਤੱਤੀ ਇਹ ਬਾਹਰ ਕਿਵੇਂ ਆ ਗਈ ਮੈਨੂੰ ਇਸ ਗੱਲ ਦਾ ਵੀ ਕੋਈ ਪਤਾ ਨਹੀਂ ਮੈਨੂੰ ਨਹੀਂ ਪਤਾ ਕਿੱਥੋਂ ਆ ਗਈ ਹੋਰ ਕਿਤੇ ਹੈ ਨਹੀਂ ਸੀ ਉਸ ਨੂੰ ਲੱਗਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਦੇ ਵਿੱਚ ਇਨਵੋਲ ਹੈ ਮੈਨੂੰ ਨਹੀਂ ਪਤਾ ਜੀ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੇਰੀ ਸੰਸਥਾ ਹੈ ਮੈਂ ਉਹਦੇ ਬਾਰੇ ਕੁਝ ਨਹੀਂ ਕਹਿਣਾ ਮੈਨੂੰ ਨਹੀਂ ਪਤਾ ਕਿੱਥੋਂ ਆ ਗਈ ਕਿੱਥੋਂ ਨਹੀਂ ਆ ਤੁਹਾਡੇ ਪਰਿਵਾਰ ਨੂੰ ਵੀ ਕਿਉਂ ਜਿਹੜਾ ਬਾਰ-ਬਾਰ ਕਰ ਮੈਂ ਦੱਸ ਦਿੰਦਾ ਮੈਂ ਗੁਨਾਹ ਕੀਤੇ ਹਨ ਜੀ ਮੈਂ ਗੁਨਾਹ ਕੀਤੇ ਮੈਂ ਦੱਸ ਦਤਾ ਗੁਰੂ ਦੀ ਹਜ਼ੂਰੀ ਚ ਉਹਨਾਂ ਗੁਨਾਹਾਂ ਦੀ ਮੈਨੂੰ ਸਜ਼ਾ ਮਿਲ ਰਹੀ ਹੈ ਤੁਹਾਨੂੰ ਕੀ ਲੱਗਦਾ ਹੈਗਾ ਕਿ ਫੈਸਲਾ ਕਿਹੜਾ ਨਹੀਂ ਮਨਜ਼ੂਰ ਸੇਵਾ ਉਹ ਕਰ ਗਏ ਹੈਗੇ ਨੇ ਜਾਂ ਕੁਝ ਕਿੱਥੇ ਅੜਚਨਾ ਫਿਰ ਕਿਉਂ ਇਹ ਤਾਂ ਇਹ ਤਾਂ ਇਹ ਤਾਂ ਉਹੀ ਬਿਹਤਰ ਦੱਸ ਸਕਦੇ ਹੈ ਕਿ ਕਿਹੜਾ ਫੈਸਲਾ ਉਹਨਾਂ ਨੂੰ ਮਨਜ਼ੂਰ ਨਹੀਂ ਹੈ ਤੁਸੀਂ ਕਿਹਾ ਕਿ ਕਿਹੜੇ ਫੈਸਲੇ ਤੋਂ ਜੇਕਰ ਸਿੰਘ ਸਹਿਬਾਨਾਂ ਦੀ ਇਕੱਤਰਤਾ ਬੁਲਾਈ ਜਾਂਦੀ ਮੈਂ ਸ਼ਾਮਲ ਨਹੀਂ ਹੋਊਂਗਾ ਤੁਹਾਨੂੰ ਕੀ ਲੱਗਦਾ ਹੈ ਕਿ ਫੈਸਲਾ ਕਿਵੇਂ ਡਾਇਵਰਟ ਕੀਤਾ ਜਾ ਸਕਦਾ ਹੈ ਡਾਇਵਰਟ ਜਿਹੜਾ ਹੈਗਾ ਅਸਤੀਫਿਆਂ ਦੀ ਜਿਹੜੀ ਗੱਲ ਹੈਗੀ ਹੈ ਪਾਸ ਹੋਣ ਦੀ ਗੱਲ ਹੈ ਜਾਂ ਸੱਤ ਮੈਂਬਰ ਕਮੇਟੀ ਦੀ ਗੱਲ ਹੈ ਇਹ ਬੜੀਆਂ ਵੱਡੀਆਂ ਗੱਲਾਂ ਨੇ ਉਹਨਾਂ ਨੂੰ ਬਦਲਣ ਦੀ ਗੱਲ ਹੋ ਸਕਦੀ ਹੈ। ਮੈਨੂੰ ਹੋ ਸਕਦਾ ਹੈ ਜੀ। ਇਹੀ ਗੱਲ ਹੋ ਰਹੀ ਹੈ। ਉਹ ਚੱਲਦੇ 3 ਦਿਨਾਂ ਦੇ ਵਿੱਚ ਅਸਤੀਫੇ ਆਲਾ ਉਹ ਬਹੁਤ ਚਰਚਿਤ ਹੋਇਆ। ਤਾਂ ਮਿਸਾਬ ਵੀ ਆਡੀਓ ਵੀ ਵਾਇਰਲ ਹੋਈ ਆ ਉਹ ਕੀ ਹੈ ਹੈਕੀ ਅਸਰ ਦੇ ਵਿੱਚ ਉਹ ਦਾ ਜ਼ਿਕਰ ਲਾਇਆ ਗਿਆ ਸੀ ਪਰ 20 ਦਿਨ ਕਿਵੇਂ ਹੋ ਗਏ ਮੈਨੂੰ ਇਹ ਸ਼ੱਕ ਪੈਂਦਾ ਹੈ ਕਿ ਜਿਹੜਾ 20 ਦਿਨ ਦਾ ਸਮਾਂ ਲਿਆ ਗਿਆ ਨਾ ਜੀ 20 ਤਰੀਕ ਤੱਕ ਜਾਂ 20 ਦਿਨ ਦਾ ਮੈਨੂੰ ਨਹੀਂ ਪਤਾ ਕਿੰਨੇ ਦਿਨ ਮੈਨੂੰ ਇਹ ਲੱਗਦਾ ਹੈ ਕਿ ਜਿਹੜਾ 20 ਦਿਨ ਦਾ ਸਮਾਂ ਲਿਆ ਉਹ ਸਪੈਸ਼ਲੀ ਤੌਰ ਦੇ ਉੱਤੇ ਮੇਰੀ ਕਰਦਾਰਕੁਸ਼ੀ ਕਰਨ ਦੇ ਲਈ ਲਿਆ ਗਿਆ ਹੈ ਵੀ ਅਸੀਂ ਇਹ ਜਿਹੜੇ 15 ਦਿਨ ਅਸੀਂ ਲੈ ਲਏ ਤੇ 15 ਦਿਨਾਂ ਦੇ ਵਿੱਚ ਇਹਨੂੰ ਇੰਨਾ ਡੈਮੇਜ ਕਰ ਦਈਏ ਇਹ ਛੱਡ ਕੇ ਪਾਚ ਮਹਿੰਦਰ ਸਾਹਿਬ ਜੀ ਜੇ ਜ਼ਿੰਮੇਵਾਰ ਸਾਹਿਬ ਬਦਲ ਸਕਦੇ ਹੋ ਹੁਕਮ ਨੰਬਰ ਕਿਉਂਕਿ ਪੰਜਾਂ ਨੇ ਕੰ ਨਹੀਂ ਬੜੀ ਕਿਸੇ ਸੈਂਟੀ ਨਹੀਂ ਸੀ ਉਹਨਾਂ ਕਿੰਨਾ ਚਿਰ ਜਿਹੜਾ 20 ਤੱਕ ਦਾ ਕੰਮ ਦੇ ਸਮਾਂ ਹੋਇਆ ਨਹੀਂ ਉਹ ਸਿੰਘ ਸਾਹਿਬ ਦਾ ਅਧਿਕਾਰ ਖੇਤਰ ਹੈ ਮੈਂ ਨਹੀਂ ਕਹਿੰਦਾ ਹਾਂ ਅਧਿਕਾਰ ਸਕਦੇ ਉਹ ਅਧਿਕਾਰ ਕਰਕੇ ਬੜੀ ਬਹਿਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ ਵਿਰੋਧੀ ਵਿਸ਼ਵਾਸ ਚੱਕਰੇ ਨੇ ਸਿੰਘ ਸਾਹਿਬ ਵਿਦੇਸ਼ ਜਾਂਦੇ ਨੇ ਉੱਥੋਂ ਤੁਹਾਨੂੰ ਮਾਇਆ ਮਿਲਦੀ ਹੈ ਜਾਂ ਉੱਥੇ ਮਿਲਦੀ ਹੈ ਉਹ ਆ ਕੇ ਸ਼ਰੋਮਣੀ ਕਮੇਟੀ ਕੋਲ ਜਮ੍ਹਾਂ ਕਰਾਉਣਾ ਹੁੰਦਾ ਹੈ ਜਾਂ ਤੁਸੀਂ ਕੋਈ ਅਜਿਹਾ ਕਹਿੰਦੇ ਜਮਾ ਨਹੀਂ ਕਰਾਇਆ ਤੁਸੀਂ ਮਨੀਸ਼ ਪੀਟੀਸੀ ਨੂੰ ਕਹਿਦੇ ਕਿ ਉਹ ਨਾ ਬੱਲ ਸਾਹਿਬ ਨੂੰ ਕਹਿ ਕੇ ਸ਼ਰੋਮਣੀ ਕਮੇਟੀ ਦੇ ਧਾਮੀ ਸਾਹਿਬ ਨੂੰ ਕਹਿ ਕੇ ਨਾ ਜਿਹੜੇ ਪਹਿਲੇ ਮੇਰੇ ਤੋਂ ਪਹਿਲੇ ਸਿੰਘ ਸਭਾਨ ਹੋਏ ਹਨ ਨਾ ਉਹਨਾਂ ਨੇ ਕਿੰਨੇ ਪੈਸੇ ਜਮ੍ਹਾਂ ਕਰਾਏ ਆ 10 ਦਿਨ ਮੈਂ ਉਹਨੇ ਮੈਂ ਕਰਾ ਦਵਾਂ ਜਿਹੜਾ ਵੀ ਕਿਕਨ ਹੋਰ ਵੀ ਹੈ ਵਿਦੇਸ਼ ਤੁਸੀਂ ਵਿਦੇਸ਼ ਗਏ ਸੀ ਪ੍ਰਚਾਰ ਲਈ ਜਾਂਦੇ ਹੋ ਉਹ ਤੁਸੀਂ ਸੈਮਟ ਹੋਏ ਨੇ ਬਿਜ਼ਨਸ ਸਮਿਟ ਹੋਏ ਨੇ ਤੁਸੀਂ ਉਹ ਚ ਪਾਰਟਿਸਪੇਟ ਕੀਤਾ ਇਹ ਲੱਗਦਾ ਨਹੀਂ ਤੁਹਾਨੂੰ ਵੀ ਸਿੱਕੀ ਪ੍ਰਚਾਰ ਕਰਨਾ ਹਾਂ ਬਿਲਕੁਲ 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 ਮਨੀਸ਼ਾ 15 ਤਰੀਕ ਨੂੰ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਸੀ ਗੁਰਪੁਰਬ ਦੇ ਉੱਤੇ ਮੈਂ ਗਿਆ ਹਾਂ ਕਿ ਉੱਥੇ ਕਿਸ ਨੇ ਬਿਜ਼ਨਸ ਅਵਾਰਡ ਦੇਣੇ ਸੀ ਮੇਰੇ ਵਾਸਤੇ ਮਾਨ ਵਾਲੀ ਗੱਲ ਹੈ ਕਿ ਮੇਰੇ ਹੱਥੋਂ ਵੱਡੇ ਵੱਡੇ ਬਿਜ਼ਨਸਮੈਨਾਂ ਨੂੰ ਉਹਨਾਂ ਨੇ ਸਨਮਾਨ ਕਰਵਾਇਆ ਤੇ ਮੈਨੂੰ ਉਹਨਾਂ ਨੇ ਉੱਥੇ ਕਿਹਾ ਕਿ ਤੁਸੀਂ ਬਿਜ਼ਨਸ ਅਵਾਰਡ ਰੱਖਿਆ ਹੈ ਤੁਸੀਂ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਗੁਰਨਾਨਕ ਦਾ ਦਰਬਾਰ ਦबई ਦੇ ਵਿੱਚ ਮੈਂ ਗਿਆ ਉੱਥੇ ਮੈਂ ਕਥਾ ਕੀਤੀ ਹੈ ਮੇਰੀ ਕਥਾ ਰਿਕਾਰਡ ਹੈ ਉ ਉਹ ਬਿਜ਼ਨਸਮੈਨ ਸੀ ਉਥੇ ਐਵਾਰਡ ਦਿੰਦੇ ਐ ਐਵਾਰਡ ਦੇ ਕੇ ਮੈਂ ਆ ਗਿਆ ਤੇ ਇੱਕ ਹੀ ਗਲਤ ਕਰ ਸਖ ਸੋ ਤੁਹਾਨੂੰ ਵੀ ਇਨ ਬਿਟਵੀਨ ਕਿਤੇ ਕੋਸ਼ਿਸ਼ ਕੀਤੀ ਗਈ ਵੀ ਉਹ 20 ਤਰੀਕ ਵਾਲਾ ਫੈਸਲਾ ਜੋ ਕੀ ਕਰਨਾ ਚਾਹੁੰਦੇ ਨੇ ਕੋਈ ਕੋਸ਼ਿਸ਼ ਤਾਂ ਹੋਈ ਹੋਊਗੀ ਕਿ ਤੁਹਾਡੇ ਨਾਲ ਵੀ ਕੋਈ ਲਿੰਕ ਹੋਇਆ ਕਿਉਂਕਿ ਅਕਾਲੀ ਦਲ ਤੁਹਾਨੂੰ ਸਖਤ ਕਹਿ ਰਹੇ ਤੁਸੀਂ ਨਾ ਕਰਤੀ ਸਭ ਤੋਂ ਵੀ ਸੰਗਤ ਇਸ ਤੋਂ ਵੀ ਸਖਤ ਭਲਦੀ ਹੈ ਮੈਂ ਮੈਂ ਅਸੀਂ ਨਾ ਫਸੇ ਹੋਏ ਆ ਸੰਗਤ ਕਹਿ ਰਹੀ ਹੈ ਕਿ ਫੈਸਲਾ ਬੜਾ ਢਿੱਲਾ ਆਇਆ ਸਾਰੀ ਸੰਗਤ ਨਹੀਂ ਕਹਿ ਰਹੀ ਮੈਂ ਮਾਫ ਕਰਨਾ ਮੈਂ ਸਾਰੀ ਸੰਗਤ ਨਹੀਂ ਕਹਿ ਸਕਦਾ ਕੁਝ ਸੈਕਟਰ ਹੈ ਜਿਹੜੇ ਕਹਿੰਦੇ ਕਿ ਫੈਸਲਾ ਬੜਾ ਢਿੱਲਾ ਹੋਇਆ ਹੈ ਤੇ ਜਿਨ੍ਹਾਂ ਬਾਰੇ ਫੈਸਲਾ ਹੋਇਆ ਉਹ ਕਹਿੰਦੇ ਫੈਸਲਾ ਬੜਾ ਜਿਹੜਾ ਉਹ ਸਖਤ ਹੋ ਗਿਆ ਜੀ ਇਹ ਲਾਗੂ ਵੀ ਨਹੀਂ ਕੀਤਾ ਜਾ ਰਿਹਾ ਜੋ ਫੈਸਲਾ ਤਾਂ ਤੁਹਾਨੂੰ ਕੀ ਲੱਗਦਾ ਹੈ ਤੁਹਾਨੂੰ ਮੀਨ ਬਿਟਵੀਨ ਕਿਤੇ ਸੰਪਰਕ ਹੋਇਆ ਕਿ ਯਾਰ ਉਹ ਵਰਕਿੰਗ ਕਮੇਟੀ ਵਾਲਾ ਫੈਸਲਾ ਜਿਹਦੇ ਤੋਂ ਸਾਰੀ ਡਿਸਕਸ ਚੱਲ ਰਹੀ ਹੈ ਤਿੰਨ ਦਿਨਾਂ ਤੋਂ 20 ਤਰੀਕ ਤੱਕ ਚੱਲਾ ਗਿਆ ਸਿਸਟਮ ਤੁਹਾਡੇ ਨਾਲ ਕਿਤੇ ਸੰਪਰਕ ਹੋਇਆ ਕਿਹਾ ਹੋਵੇ ਤੁਹਾਨੂੰ ਕਿ ਨਹੀਂ ਅੰਜ ਕਰ ਦੋ ਜਾਂ ਜਿੰਦੇ ਕਰਕੇ ਤੁਹਾਨੂੰ ਕੰਟਰੋਲ ਕੀਤਾ ਜਾ ਰਿਹਾ ਤੁਸੀਂ ਨਾ ਕੀਤੀ ਹੋਵੇ ਕੁਝ ਮੈਂ ਤੁਹਾਨੂੰ ਦੱਸਿਆ ਹੈਗਾ ਕਿ ਮੈਂ ਸਪਸ਼ਟ ਸ਼ਬਦਾਂ ਚ ਇਹ ਕਿ ਹੈ ਕਿ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ ਪੰਨ ਸਿੰਘ ਸਹਿਬਾਨ ਦੀ ਮੀਟਿੰਗ ਦੇ ਵਿੱਚ ਜਿਹੜੀ ਇਸ ਫੈਸਲੇ ਨੂੰ ਡਾਇਵਰਟ ਕਰਨਾਸਤੇ ਰੱਖੀ ਗਈ ਹੋਵੇ ਮੈਂ ਸ਼ਾਮਲ ਨਹੀਂ ਹੋਵਾਂ ਸਹਿਬ ਤੁਸੀਂ ਕਿਹਾ ਤੁਸੀਂ ਕਿਹਾ ਕਿ ਮੈਂ ਮੈਂ ਇਸਤੀਫਾ ਨਹੀਂ ਦਿਊਂਗਾ ਤੁਸੀਂ ਕਿਹਾ ਕਿ ਮੈਂ ਇਸਤੀਫਾ ਨਹੀਂ ਦਿਊਂਗਾ ਸੀ ਫਾਲ ਆਲਰੇਡੀ ਤੁਸੀਂ ਦਿੱਤਾ ਹੋਇਆ ਸੀ ਹਾਂ ਉਹ ਪਾਸ ਕਰ ਦੇਣ ਜੀ ਉਹ ਪਾਸ ਕਰ ਦੇਣ ਮੇਰਾ ਜਿਹੜਾ 2 ਮਹੀਨੇ ਪਹਿਲਾਂ ਅਸਤੀਫਾ ਦਿੱਤਾ ਹੈ ਮੈਂ ਹਰਜਿੰਦਰ ਸਿੰਘ ਜੀ ਤਾਂ ਮੈਨੂੰ ਅਪੀਲ ਕਰਦਾ ਕਿ ਮੇਰਾ ਉਸ ਚਰਚਾ ਹੈ ਵੀ ਚਰਚਾ ਹੈ ਬਹੁਤ ਚੱਲ ਰਹੀ ਹੈ ਕਿ ਤੁਸੀਂ ਇਹਨਾਂ ਅਸਤੀਫਾ ਦੇ ਦੇਣਾ ਮੈਂ ਕੋਈ ਅਸਤੀਫਾ ਨਹੀਂ ਦੇਣਾ ਜੀ ਹਾਂ ਮੈਨੂੰ ਕੱਢਣਾ ਕੱਢ ਦੇਣ ਮੈਨੂੰ ਰੱਖਣਾ ਰੱਖ ਲੈਣ ਮੇਰਾ ਅਸਤੀਫਾ ਜਿਹੜਾ 2 ਮਹੀਨੇ ਪਹਿਲਾਂ ਆਇਆ ਹੈ ਉਹਨੂੰ ਪਾਸ ਕਰਨਾ ਉਹ ਪਾਸ ਕਰ ਦੇਣ ਮੈਂ ਆਪਣੇ ਘਰ ਚੱਲ ਜਾਊਂਗਾ ਔਰ ਮੈਂ ਆਪ ਜੀ ਨੂੰ ਦੱਸ ਦਿੰਦਾ ਕਿ ਮੈਂ ਜਿਹੜੀ ਇਹ ਰਹਿائش ਹੈ ਆਲਰੇਡੀ ਖਾਲੀ ਕਰ ਚੁੱਕਿਆ ਮੇਰੇ ਚਾਚਾਾਂ ਬੈਨ ਉੱਡ ਰਹੀਆਂ ਨੇ ਸਮਾਨ ਤੇ ਚੱਲ ਬਿਲਕੁਲ ਜੀ ਮੈਂ ਆਪਣੀ ਰਹਿائش ਜਿਹੜੀ ਆ ਉਹ ਖਾਲੀ ਕਰ ਚੁੱਕਿਆ ਮੈਂ ਆਪਣੇ ਬੱਚੇ ਜਿਹੜੇ ਨੇ ਉਹ ਸ਼ਿਫਟ ਕਰ ਲਏ ਨੇ ਔਰ ਇਹ ਵੀ ਇੱਕ ਤੁਹਾਨੂੰ ਇਹਦਾ ਤੁਹਾਨੂੰ ੱੱਕੇ ਨੇ ਕੱਢ ਦੇਣੇ ਸੀ ਕੋਈ ਗੱਲ ਨਹੀਂ ਸਵਾਗਤ ਹੈ ਜੀ ਇਹ ਸਾਡੇ ਪੰਥਕ ਮर्यादा ਕਿੱਥੇ ਐਸਜੀਪੀਸੀ ਪ੍ਰੈਜ਼ੀਡੈਂਟ ਦੀ ਵੀਡੀਓ ਆਡੀਓ ਵਾਇਰਲ ਹੋ ਜਾਂਦੀ ਗਾਲਾਂ ਕੱਢਦੇ ਦੀ ਹਨਾ ਉੱਥੇ ਅੰਤਰੀਂ ਕਮੇਟੀ ਦੀ ਮੀਟਿੰਗ ਨਹੀਂ ਹੁੰਦੀ ਤੁਹਾਡੇ ਲਈ ਇੰਤਰੀ ਕਮੇਟੀ ਦੀ ਇੱਕ ਮੀਟਿੰਗ ਜਿਹੜੀ ਕੱਲ ਰੱਖੀ ਹੈ ਚਰਚਾ ਚ ਵੀ ਤੁਹਾਡੇ ਲਈ ਰੱਖੀ ਗਈ ਹੈਗੀ ਮੈਨੂੰ ਉਸ ਮੀਟਿੰਗ ਦੇ ਬਾਰੇ ਪਤਾ ਨਹੀਂ ਉਹਨਾਂ ਨੇ ਕੀ ਕਰਨਾ ਕੀ ਨਹੀਂ ਕਰਨਾ ਮੈਂ ਹਰਜਿੰਦਰ ਸਿੰਘ ਜੀ ਤਾਂ ਮੈਨੂੰ ਪੁੱਛਿਆ ਜਰੂਰ ਸੀ ਪਰ ਮੈਨੂੰ ਉਹਨਾਂ ਨੇ ਨਹੀਂ ਦੱਸਿਆ ਪਰ ਜੇ ਉਹਨਾਂ ਨੇ ਕੱਲ ਦੀ ਮੀਟਿੰਗ 'ਚ ਮੈਨੂੰ ਕੱਢਣਾ ਤਾਂ ਬੇਸ਼ੱਕ ਬੇਚਜ ਕੱਢ ਸਕਦੇ ਨੇ ਮੈਂ ਆਪਣੇ ਘਰ ਚਲੇ ਜਾਣਾ ਸਰ ਜੀ ਇੱਕ ਸਵਾਲ ਹੈ ਲੋਕ ਕਹਿੰਦੇ ਵੀ ਸੁਖਵੀਰ ਬਾਦਲ ਨੇ ਗਨਾਹ ਮੰਨ ਲਿਆ ਤੁਸੀਂ ਕਹਿੰਦੇ ਤੁਸੀਂ ਦੱਸ ਆ ਕੰਮ ਕੀਤਾ ਉਹਨੇ ਕਰ ਲਿਆ ਕਹਿੰਦੇ ਫਿਰ ਸਜ਼ਾ ਜਿਹੜੀ ਹੈ ਸੇਵਾ ਜਿਹੜੀ ਹੈ ਢਿੱਲੀ ਦਿੱਤੀ ਗਈ ਚਾਹੀਦਾ ਸੀ ਥੰਮਨਾਲ ਬਹੁਤ ਬਲੋ ਪੰਥਕ ਸਖਸ਼ੀਤ ਤਾਂ ਵੀ ਦੇਖੋ ਜੀ ਕੁਝ ਕੁਝ ਸੈਕਟਰ ਕੁਝ ਸੈਕਟਰ ਅਜੇ ਵੀ ਹੈ ਜੇ ਮਤਲਬ ਉੱਥੇ ਅਸੀਂ ਕਿਸੇ ਨੂੰ ਗੋਲੀ ਵੀ ਮਾਰ ਦਿੱਤੀ ਨਾ ਜੀ ਉਹਨਾਂ ਨੇ ਕਹਿਣਾ ਯਾਰ ਇਹ ਦਿਲ ਚ ਮਾਰੀ ਆ ਲਿਆਜ ਕਰਕੇ ਸਿਰਚ ਮਾਰਨੀ ਚਾਹੀਦੀ ਸੀ ਜੇ ਅਸੀਂ ਉੱਥੇ ਕਿਸੇ ਨੂੰ ਫਾਂਸੀ ਵੀ ਦੇਤੀ ਨਾ ਜਿਹੜਾ ਸਾਡਾ ਅਧਿਕਾਰ ਨਹੀਂ ਹੈ ਤੇ ਕਹਿਣਾ ਸੀ ਜੀ ਫਾਂਸੀ ਤਾਂ ਦੇਤੀ ਪਰ ਇਹਨਾਂ ਨੇ ਪੱਖਪਾਤ ਕੀਤਾ ਰੱਸਾ ਜਿਹੜਾ ਹੈ ਨਾ ਉਹ ਬੜਾ ਰੇਸ਼ਮ ਦਾ ਤੇ ਬੜਾ ਕੁਲਾ ਸੌਫਟ ਵਰਤਿਆ ਕੁਝ ਸੈਕਟਰ ਤਾਂ ਸੰਤੁਸ਼ਟ ਹੁੰਦੇ ਨਹੀਂਗੇ ਪਰ ਆਲਮੋਸਟ ਜਿਹੜੀ ਹੈ ਸੰਗਤ ਜਿਹੜੀ ਹੈ ਉਹਨੇ ਇਸ ਫੈਸਲੇ ਨੂੰ ਪਰਵਾਹ ਨਹੀਂ ਕੀਤਾ ਜਿੰਸਾ ਜੀ ਇੱਕ ਇਹ ਵੀ ਚਰਚਾ ਬੜੀ ਸੋਸ਼ਲ ਮੀਡੀਆ ਦੇਖ ਕੇ ਵੀ ਸਿੰਘ ਸਾਹਿਬ ਵਿਦੇਸ਼ ਜਾਣ ਨੂੰ ਜ਼ਿਆਦਾ ਤਰਜੀਹ ਦਿੰਦੇ ਨੇ ਕਿਤੇ ਗਰੀਬਾਂ ਦੇ ਜਾਂ ਉਹਦੇ ਬਸਤੀਆਂ ਵਿੱਚ ਸਿੱਖ ਲੋਕਾਂ ਦਾ ਉੱਥੇ ਮਨੀਸ਼ਾ ਮਨੀਸ਼ਾ ਕਿਉਂਕਿ ਸਿੱਖ ਜਿਹੜਾ ਨਾ ਅੱਜ ਗਲੋਬਲੀ ਹੋ ਚੁੱਕਿਆ ਹੈ ਸਿੱਖ ਪੰਜਾਬ ਤੱਕ ਮ hạnੂਦ ਨਹੀਂ ਰਹਿ ਗਿਆ ਗਲੋਬਲੀ ਹੋ ਚੁੱਕਿਆ ਹੈ ਤੇ ਵਿਦੇਸ਼ਾਂ ਦੇ ਵਿੱਚ ਸਮਾਗਮ ਹੁੰਦੇ ਨੇ ਤੇ ਵਿਦੇਸ਼ਾਂ ਦੇ ਵਿੱਚ ਸਮਾਗਮ ਤੇ ਸਾਨੂੰ ਸੱਦਾ ਦਿੱਤਾ ਜਾਂਦਾ ਹੈ ਤੇ ਉਸ ਸੱਦੇ ਦੇ ਵਿੱਚ ਅਗਲੇ ਸਾਨੂੰ ਟਿੱਟਾਂ ਵੀ ਜੜੀਆਂ ਲੈ ਕੇ ਦਿੰਦੇ ਆ ਅਸੀਂ ਭਾਰਤ ਦੇ ਵੱਖ-ਵੱਖ ਸੁਪਿਆਂ ਦੇ ਵਿੱਚ ਵੀ ਜਾਣੇ ਆ ਕਈ ਜਗ੍ਹਾ ਤਾਂ ਤੂੰ ਵੀ ਮੇਰੇ ਨਾਲ ਗਿਆ ਹੈਗਾ ਭਾਰਤ ਦੇ ਸੂਬਿਆਂ ਚ ਉਹਨਾਂ ਜਗ੍ਹਾ ਤੇ ਗਏ ਆ ਜਿੱਥੇ ਅੱਜ ਤੱਕ ਕੋਈ ਸਿੱਖੀ ਨਹੀਂ ਗਿਆ ਸੀ ਉਹ ਤਾਂ ਮੇਰੇ ਨਾਲ ਸੀ ਸਪੈਸ਼ਲ ਉਸ ਵੇਲੇ ਜਦੋਂ ਆਪਾਂ ਐਸੀ ਜਗ੍ਹਾ ਤੇ ਗਏ ਸੀ ਜਿੱਥੇ ਅੱਜ ਤੱਕ ਕੋਈ ਸਿੱਖ ਪ੍ਰਚਾਰਕ ਸਮਾਗਮ ਕਰਨ ਵਾਸਤੇ ਨਹੀਂ ਸੀ ਪਹੁੰਚਿਆ ਤਾਂ ਮੈਂ ਪੰਜਾਬ ਦੇ ਵਿੱਚ ਵੀ ਜਾਣਾ ਹੈ ਇਹ ਕੋਈ ਨਹੀਂ ਕਿ ਅੱਜ ਗਲੋਬਲੀ ਹੋਣ ਕਰਕੇ ਸਾਨੂੰ ਜਾਣਾ ਪੈਂਦਾ ਤੁਸੀਂ ਰਹਿਾਇਸ਼ ਕਿਉਂ ਖਾਲੀ ਕੀਤੀ ਤੁਹਾਨੂੰ ਕੀ ਲੱਗ ਰਿਹਾ ਸੀ ਅਰੇ ਇਸ ਵੈਸੇ ਹੀ ਹੁਣ ਮੈਂ ਮੇਰੇ ਅਸਲ ਚ ਪਰਿਵਾਰ ਜਿਹੜਾ ਹੈ ਜਿਹੜੇ 15 ਦਿਨ ਤੋਂ ਜੋ ਪੀਰੀਅਡ ਚੱਲ ਰਿਹਾ ਉਹ ਬੜੇ ਟੈਨਸ਼ਨ ਦੇ ਵਿੱਚ ਹੈ ਤੇ ਇਸ ਕਰਕੇ ਉਹ ਪਰਿਵਾਰ ਕੰਦਾ ਵੀ ਅਸੀਂ ਸਪਰੈਸਰ ਰਾਏ ਸ਼ਾ ਦੇ ਨਾਲ ਸਰ ਇੰਨੀ ਕਮੀ ਚੜ ਸਕਦੀ ਨਹੀਂ ਮੈਸੋ ਐਸੋ ਇੱਛਾ ਕੋਈ ਨਹੀਂ ਮੈਂ ਜੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਬਿਨੀਆਂ ਸਵਾਵਾ ਨੂੰ ਬਰਕਰਾਰ ਰੱਖਣਾ ਚਾਹੁੰਦੀ ਹੈ ਮੈਂ ਬਿਲਕੁਲ ਦੇਵਾਂਗਾ ਤੇ ਜੇ ਉਹ ਮੇਰੀਆਂ ਸਵਾਵਾ ਨੂੰ ਖਤਮ ਕਰਨਾ ਚਾਹੁੰਦੀ ਹੈ ਤੇ ਮੈਂ ਉਹਦਾ ਸਵਾਗਤ ਕਰੂੰਗਾ ਜੀ ਜਿਹੜੀ ਕਮੇਟੀ ਜਿਹੜੀ ਕਮੇਟੀ ਬਣਾਈ ਹੈ ਸੱਤ ਮੈਂਬਰ ਦੀ ਕਮੇਟੀ ਬਣਾਈ ਹੈ ਉਸ ਸਦਵੰਤ ਕੌਰ ਬੀਬੀ ਸਦਵੰਤ ਗੌਰ ਵੀ ਪਾਈ ਨੇ ਉਹ ਤੁਸੀਂ ਪਾਇਆ ਥੋੜੀ ਸਪਸ਼ਟਨਾ ਹੋਵੇਗੀ ਬੀਬੀ ਸਦਵੰਤ ਕੌਰ ਕੋਈ ਕ੍ਰਿਮੀਨਲ ਨਹੀਂ ਹੈ ਪਹਿਲੀ ਗੱਲ ਉਹ ਭਾਈ ਅਮਰੀਕ ਸਿੰਘ ਜਿਹੜੇ ਸਾਡੇ ਪੰਥ ਦੇ ਸ਼ਹੀਦ ਨੇ ਉਹਨਾਂ ਦੀ ਬੇਟੀ ਹੈ ਔਰ ਜਿੰਨਾ ਮੈਂ ਉਹਨਾਂ ਨੂੰ ਜਾਣਦਾ ਨਿੱਜੀ ਤੌਰ ਦੇ ਉੱਤੇ ਉਹ ਇੱਕ ਨਿਹਾਇਤ ਸ਼ਰੀਫ ਔਰ ਬਹੁਤ ਚੰਗੀ ਸੋਚ ਵਾਲੀ ਪੜ੍ਹੀ ਲਿਖੀ ਲੜਕੀ ਹੈ ਉਹਨੂੰ ਕਮੇਟੀ ਦੇ ਵਿੱਚ ਸ਼ਾਮਲ ਕਰਨਾ ਇਹ ਕੋਈ ਗੁਨਾਹ ਨਹੀਂ ਹੈ ਉਬਤ ਸਿਆਣੀ ਲੜਕੀ ਆ ਔਰ ਪੰਥ ਦੀ ਤੀਆ ਹੋ ਭਾਈ ਮਰੀਕ ਸਿੰਘ ਦੀ ਬੇਟੀ ਐ ਜਿਹੜੇ ਸ਼ਹੀਦ ਦੇ ਬੱਚੇ ਨੇ ਉਹ ਪੰਥ ਦੇ ਬੱਚੇ ਨੇ ਤੇ ਪੰਥ ਦੇ ਬੱਚੇ ਨੂੰ ਮਾਣ ਦੇਣਾ ਜੇ ਮੈਂ ਕਹਤਾ ਕਿ ਭਾਈ ਮਰੀਕ ਸਿੰਘ ਦੀ ਬੇਟੀ ਜਿਹੜੀ ਹੈ ਉਹਨੂੰ ਵਿਚਾਰਿਆ ਜਾ ਸਕਦਾ ਤੇ ਦੂਜੇ ਸਿੰਘ ਸਹਬਾਨ ਨੇ ਕਿਹਾ ਬਿਲਕੁਲ ਸਹੀ ਜੀ ਗਲਤ ਕੀ ਹੈ ਤੁਹਾਨੂੰ ਨਹੀਂ ਲੱਗਦਾ ਕਿ ਮੀਟਿੰਗ ਦੇ ਵਿੱਚ ਪੰਥ ਸਿੰਘ ਸਹਬਾਨ ਸੀ ਵਾਹ ਟਰੋਲ ਤੁਹਾਨੂੰ ਕਿਉਂ ਕੀਤਾ ਜਾ ਰਿਹਾ ਕੱਲੇ ਤੁਸੀਂ ਕਰਦੇ ਕਿਉਂ ਤੁਸੀਂ ਕਰ ਕੱਲੇ ਟਾਰਗੇਟ ਕਿਉਂ ਰੀਜ਼ਨ ਦਰਖਤ ਦਾ ਟਾਣ ਉਹੀ ਟੁੱਟਦਾ ਹੁੰਦਾ ਜਿਹੜਾ ਝੁਕਦਾ ਨਹੀਂ ਹੁੰਦਾ ਦੂਜਾ ਜਿਹੜਾ ਝੁਕ ਜਾਂਦਾ ਉਹ ਕਦੇ ਨਹੀਂ ਟੁੱਟਦਾ ਹੁੰਦਾ ਜਗਦਰ ਜਰ ਸਾਡੇ ਜਿਹੜੀ ਅਕਾਲੀ ਦਲ ਤੁਸੀਂ ਕਰਨ ਵਾਲਾ ਅਕਾਲੀ ਦਲ ਦਾ ਕਿਹੜਾ ਵਿੰਗ ਹੈ ਜੀ ਸਰ ਅਕਾਲੀ ਦਲ ਦਾ ਕੋਈ ਵਿੰਗ ਨਹੀਂ ਹੈ ਜੀ ਸ਼ਰਮਣੀਆਂ ਅਕਾਲੀ ਦਲ ਮੇਰੀ ਜਮਾਤ ਹੈ ਮੇਰੇ ਪੰਥ ਦੀ ਜਮਾਤ ਹੈ ਮੈਂ ਸ਼ਰਮਣੀਆਂ ਅਕਾਲੀ ਦਲ ਦੇ ਉੱਤੇ ਕੋਈ ਟਿੱਪਣੀ ਨਹੀਂ ਕਰੂੰਗਾ ਸ਼ਰਮਣੀਆਂ ਅਕਾਲੀ ਦਲ ਦਾ ਕੋਈ ਆਈਟੀ ਵਿੰਗ ਨਹੀਂ ਹੈ ਇੱਕ ਵਿਅਕਤੀ ਵਿਸ਼ੇਸ਼ ਦਾ ਆਈਟੀ ਵਿੰਗ ਹੈ ਜਿਨ੍ਹਾਂ ਨੂੰ ਤਨਖਾਹਾਂ ਇੱਕ ਕੰਪਨੀ ਦੇ ਵਿੱਚੋਂ ਦਿੱਤੀਆਂ ਜਾਂਦੀਆਂ ਹਨ ਉਹ ਟੋਲਾ ਹੈ ਜਿਹੜਾ ਜਿਹੜਾ ਕਿਰਦਾਰ ਕੁਸ਼ੀ ਕਰਦਾ ਔਰ ਨਗਲੀ ਪੇਜਾਂ ਤੋਂ ਕਰਦਾ ਲੱਗਦਾ ਕੋਈ ਨਿੱਜੀ ਰੰਜਿਸ਼ ਕੋਈ ਪ੍ਰਾਣੀ ਇਸ ਕਰਕੇ ਨਹੀਂ ਨਹੀਂ ਕੋਈ ਪ੍ਰਾਣੀ ਨਹੀਂ ਹੈ ਕੋਈ ਪ੍ਰਾਣੀ ਨਹੀਂ ਹੈ ਜੀ ਸਾਡੇ ਦਾ ਰਿਸ਼ਤੇ ਬੜੇ ਅਕਾਲੀ ਦਲ ਨਾਲ ਸਾਡੇ ਦਾ ਰਿਸ਼ਤੇ ਬੜੇ ਸੁਖਾਵੇਂ ਸੀ ਬੜਾ ਵਧੀਆ ਮਾਹੌਲ ਸੀ ਪਰ ਤੁਹਾਡੇ ਬੀਜੇਪੀ ਨਾਲ ਇਹ ਅੱਜ ਵੀ ਬੀਜੇਪੀ ਨਾਲ ਵੀ ਜਰ ਕੱਲ ਤੱਕ ਅੰਦਾ ਜਥੇਦਾਰ ਹੈ ਉਹਦੇ ਸਾਰੇ ਪਾਰਟੀਆਂ ਨਾ ਹੋ ਸਕਦੇ ਹੁਣ ਕਿਸੇ ਨੂੰ ਮੈਨੂੰ ਫੋਨ ਆ ਗਿਆ ਕਿਸੇ ਲਈ ਅੱਜ ਸਵੇਰੇ ਚੰਜੀ ਸਿੰਘ ਚੰਨੀ ਦਾ ਫੋਨ ਆਇਆ ਮੈਨੂੰ ਮੈਂ ਕਾਂਗਰਸੀ ਹੋ ਗਿਆ ਹੈ ਮੈਨੂੰ ਮੈਂ ਕਿਸੇ ਉਹਦਾ ਆਮ ਆਦਮੀ ਪਾਰਟੀ ਦੇ ਕਿਸੇ ਲੀਡਰ ਦਾ ਫੋਨ ਆ ਜੇ ਤੇ ਮੈਂ ਆਮ ਆਦਮੀ ਪਾਰਟੀ ਦਾ ਹੋ ਗਿਆ ਕਿਸੇ ਬੀਜੇਪੀ ਲੀਡਰ ਦਾ ਫੋਨ ਆ ਗਿਆ ਤੇ ਮੈਂ ਬੀਜੇਪੀ ਦਾ ਹੋ ਗਿਆ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਮੈਨੂੰ ਮਤਲਬ ਫੋਨ ਕਰਦੇ ਆ ਤੇ ਮੈਂ ਸ਼੍ਰੋਮਣੀ ਅਕਾਲੀ ਦਲ ਦਾ ਹੋ ਗਿਆ ਜਦੋਂ ਇਹਨਾਂ ਦੇ ਬੱਚਿਆਂ ਦੇ ਵਾਅਦ ਜਾਂ ਉਦੋਂ ਵੀ ਚਰਚਾ ਹੁੰਦੀ ਜੋ ਤੁਸੀਂ ਜੇ ਰਗਵ ਚੱਡੇ ਦੀ ਕਿਤੇ ਚੱਲ ਗਈ ਤੇ ਉਹ ਬਹੁਤ ਚਰਚਾ ਅਸਲ ਚ ਕੀ ਹੈ ਕਿ ਜੱਥੇਦਾਰ ਕਿਸੇ ਬਟੇ ਲੀਡਰ ਨਾਲ ਫੋਨ ਤੇ ਗੱਲਬਾਤ ਕਰੇ ਕਿਸੇ ਸਿਆਸੀ ਬੰਦੇ ਨਾਲ ਗੱਲਬਾਤ ਕਰੇ ਕੋਈ ਸਿਆਸੀ ਬੰਦੇ ਨਾਲ ਬੈਠ ਕੇ ਪੰਥਕ ਮੁੱਦਿਆਂ ਦੇ ਉੱਤੇ ਚਰਚਾ ਕਰੇ ਮੈਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਇਹ ਬਰਦਾਸ਼ਤ ਨੂੰ ਨਹੀਂ ਕੀਤੀਆਂ ਜਾ ਰਹੀਆਂ ਗੱਲਾਂ ਕਿਉਂਕਿ ਇਹ ਸਮਝ ਆ ਜਾਂਦਾ ਵੀ ਇਹ ਤਾਂ ਗ੍ਰੰਤੀ ਹੁੰਦੇ ਆ ਇਹ ਤਾਂ ਪਾਠੀ ਹੁੰਦੇ ਆ ਇਹਨਾਂ ਦਾ ਕੰਮ ਅਰਦਾਸ ਕਰਨਾ ਹੁੰਦਾ ਹੈ ਵੱਡੇ ਲੈਵਲ ਦੇ ਵੱਡੇ ਮੁੱਦਿਆਂ ਦੇ ਉੱਤੇ ਪੋਲਿਟਿਕਸ ਦੀਆਂ ਗੱਲਾਂ ਕਰਨਾ ਜਾਂ ਇਨਟ੍ਰੋ ਰਿਲੀਜੀਅਸ ਪੋਲਿਟਿਕਸ ਦੀਆਂ ਗੱਲਾਂ ਕਰਨਾ ਇਹਨਾਂ ਦਾ ਕੰਮ ਥੋੜੀ ਹੁੰਦਾ ਕਿਤੇ ਲੱਗਦਾ ਹੈਗਾ ਕਿ ਉਹ ਫੈਸਲੇ ਨੂੰ ਬਦਲਣ ਦੀ ਕੋਸ਼ਿਸ਼ ਕੀਤੀ ਜਾ ਰ ਫੈਸਲ ਤੋਂ ਸੁਣਾ ਦਿੱਤਾ ਹੈਗਾ ਜੇ ਮੰਨ ਲਓ ਤੁਸੀਂ ਲੰਬੇ ਵੀ ਹੁੰਦੇ ਹੋ ਤਾਂ ਕਿਸੇ ਨਵੇਂ ਨੂੰ ਦੇ ਕੇ ਇਹ ਜ਼ਿੰਮੇਵਾਰੀ ਤੋਂ ਫੈਸਲਾ ਬਦਲਿਆ ਜਾਊਗਾ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਪਤਾ ਲੱਗ ਜਾਣਾ ਹੈ ਮੇਰੇ ਕਹਿਣ ਦੀ ਜ਼ਰੂਰਤ ਨਹੀਂ ਬਦਲਿਆ ਜਾ ਸਕਦਾ ਨਹੀਂ ਵੀ ਜਾ ਸਕਦਾ ਬਦਲਿਆ ਬਦਲਿਆ ਵੀ ਜਾ ਸਕਦਾ ਆਉਣ ਵਾਲੇ ਦਿਨਾਂ 'ਚ ਆਪੇ ਚਾਨਣ ਹੋ ਜਾਣਾ ਤੁਹਾਨੂੰ ਸਿੰਘ ਸਾਹਿਬ ਇਹ ਤਾਂ ਨਹੀਂ ਗੱਲ ਵੀ ਤੁਸੀਂ ਬੋਲਦੇ ਨੂੰ ਤਾਂ ਕਰਕੇ ਜਿਆਦਾ ਚਰਚਾ ਜਾਏ ਇਹਨੂੰ ਦੂਜੇ ਬੋਲਦੇ ਨਹੀਂ ਚਲੋ ਜੀ ਜਦੋਂ ਜ਼ੁਬਾਨ ਦਿੱਤੀ ਆ ਆਕਾਲਪੁਰਖ ਨੇ ਤੇ ਫਿਰ ਬੋਲਣਾ ਤਾਂ ਚਾਹੀਦਾ ਨਹੀਂ ਹੋਰ ਕੋ ਪੁੱਛਣਾ ਜੀ ਅੱਜ ਤੱਕ ਚੋਣ ਕਮਿਸ਼ਨ ਤੇ ਰਹਿ ਵਾਲੀ ਗੱਲ ਕੋਈ ਇਸ ਤਰ੍ਹਾਂ ਦਾ ਜਿਹੜਾ ਸਿਸਟਮ ਬਾਹਰ ਆ ਰਿਹਾ ਮੈਨੂੰ ਕੁਝ ਵੀ ਨਹੀਂ ਇਨ ਬਾਰੇ ਪਤਾ ਜੀ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ ਕੀ ਗੱਲ ਨਹੀਂ ਲੇਕਿਨ ਮੈਂ ਇਹ ਗੱਲ ਸਪਸ਼ਟ ਸ਼ਬਦਾਂ ਚ ਕਹੀ ਹੈ ਕਿ ਇਸ ਫੈਸਲੇ ਨੂੰ ਡਾਇਵਰਟ ਕਰਨ ਦੇ ਲਈ ਕਿਸੇ ਵੀ ਪੰ ਸਿੰਘ ਸਮਾਨ ਦੀ ਮੀਟਿੰਗ ਚ ਮੈਂ ਸ਼ਾਮਲ ਹੋ ਕੇ ਪਾਪ ਦਾ ਭਾਗੀ ਨਹੀਂ ਬੰਨਾ ਹਾਂ ਥੋੜੀ ਸਰਦਾਰ ਕੁਮਾਰ ਸਿੰਘ ਜੀ ਨਾਲ ਗੱਲ ਹੀ ਨਹੀਂ ਹੁੰਦੀ ਰਹਿੰਦੀ ਹੈ ਮੇਰੀ ਜਿੰਨ ਚੋਂ ਦੋ ਦੋ ਵਾਰ ਗੱਲ ਹੁੰਦੀ ਹੈ ਆਖਰੀ ਗੱਲ ਕਿਤੇ ਐਸਜੀਪੀਸੀ ਤੇ ਜਥੇਦਾਰ ਸਰਪਾਰ ਨਾਲ ਦੇ ਇੰਨਾ ਟਰੋਲ ਹੋਇਆ ਤੁਹਾਨੂੰ ਕਿਤੇ ਤੁਹਾਡੇ ਨਾਲ ਖੜੇ ਦਿਖਾਈ ਦਿੱਤੇ ਨਹੀਂ ਮੇਰੇ ਨਾਲ ਫੋਨ ਤੇ ਗੱਲਬਾਤ ਜ਼ਰੂਰ ਮੈਨੂੰ ਫੋਨ ਤੇ ਜ਼ਰੂਰ ਕਹਿੰਦੇ ਰਹਾ ਸਿੰਘ ਸਾਹਿਬ ਹੌਸਲਾ ਨਹੀਂ ਛੱਡਣਾ ਮੈਂ ਤੇਰੇ ਨਾਲ ਅੱਜ ਦੇ ਵਿਸ਼ੇ ਤੇ ਹੋਈ ਹਾਂ ਸੋ ਮੇਰੀ ਰਾਤ ਵੀ ਗੱਲ ਹੋਈ ਸਵੇਰੇ ਵੀ ਗੱਲ ਹੋਈ ਗੁਰਦੇਵ ਸਿੰਘ ਚੋੜਾ ਨੂੰ 500 ਸਿੱਕੜ ਦੀ ਮੰਗ ਕੱਲ ਤੱਕ ਸਾਹਿਬ ਤੇ ਇੱਕ 3 5 7 ਬੰਦੇ ਜਾ ਕੇ ਆਏ ਨੇ ਇਹ ਨਾ ਇੱਕ 15 ਦੇ ਵਿੱਚ ਹੁਕਮਨਾਮਾ ਹੋਇਆ ਸੀਗਾ ਪੰਨ ਸਿੰਘ ਸਾਹਿਬਾਨ ਵੱਲੋਂ ਜਿਹਦੇ ਵਿੱਚ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਨੂੰ ਇੱਕ ਹਦਾਇਤ ਕੀਤੀ ਗਈ ਸੀ ਕਿ ਕੋਈ ਵੀ ਕਾਨੂੰਨ ਦੇ ਨਾਲ ਸੰਬੰਧਿਤ ਜਿਹੜਾ ਮਾਮਲਾ ਹੈ ਉਸ ਰੀ ਅਕਾਲ ਤੱਕ ਸਭ ਤੇ ਨਾਂ ਭੇਜਿਆ ਜਾਇਆ ਗਿਆ। ਉਸ ਹੁਕਮਨਾਮੇ ਦੀ ਕਾਪੀ ਵੀ ਹੈਗੀ ਮੇਰੇ ਕੋਲੇ ਤੁਸੀਂ ਲੈ ਸਕਦੇ ਹੋ। ਤੇ ਮੈਨੂੰ ਲੱਗਦਾ ਕਿ ਇਹ ਕਾਨੂੰਨ ਦੇ ਨਾਲ ਸੰਬੰਧਿਤ ਮਾਮਲਾ ਸੀ। ਤੇ ਇਹਨੂੰ ਜਿਹੜਾ ਧਾਰਮਿਕ ਤੌਰ ਦੇ ਉੱਤੇ ਪੇਸ਼ ਕੀਤਾ। ਕਿ ਉਹਨਾਂ ਨੂੰ ਫਕਰੇ ਕੌਮ ਦੇ ਆਂ ਦੀ ਕਰ ਰਹੀ ਉਹਨਾਂ ਨੂੰ ਲਖਦੀਪ ਸਿੰਘ ਜੀ ਮਿਲਦੇ ਨਹੀਂ। ਚਲੋ ਦੇਖੋ ਜੀ ਇਹ ਕਾਨੂੰਨ ਦਾ ਮਾਮਲਾ ਹੈ। ਮੈਂ ਇਸ ਗੱਲ ਦੀ ਹਮਾਇਤ ਨਹੀਂ ਕਰ ਸਕਦਾ ਕਿ ਉਹਨਾਂ ਨੇ ਗੋਲੀ ਚਲਾਈ ਹੈ ਸਹੀ ਕੰਮ ਕੀਤਾ। ਮੈਂ ਤੁਹਾਨੂੰ ਤੁਹਾਨੂੰ ਫਰਕ ਵੀ ਨਹੀਂ ਕੀਤਾ ਜਾਂਦਾ ਤੇ ਇਨ ਬਿਟਵੀਨ ਫੈਸਲਾ ਵੀ ਬਦਲ ਦਿੱਤਾ ਜਾਂਦਾ ਤਾਂ ਫਿਰ ਤੁਹਾਡਾ ਅਗਲਾ ਕਦਮ ਕੀ ਹੋਊ? ਤੇ ਮੇਰੇ ਨਾਲ ਮੀਟਿੰਗ ਤੇ ਸ਼ਾਮਿਲ ਹੀ ਨਹੀਂ ਹੋਣਾ ਤੁਸੀਂ ਕਹਿ ਰਹੇ ਹੋ ਚਾਰ ਜਾਣੇ ਸ਼ਾਮਿਲ ਹੋ ਕੇ ਜੇ ਪਦਮਾ ਕੋਈ ਗਰੰਤੀ ਸਿੰਘ ਜੋ ਮਰਿਆਦਾ ਹੈਗੀ ਆ ਪਾ ਕੇ ਜੇ ਮੰਨ ਲਓ ਫੈਸਲਾ ਬਦਲ ਦਿੰਦੇ ਆ ਫਿਰ ਤੁਹਾਡਾ ਐਕਸ਼ਨ ਕੀ ਹੋਊਗਾ ਤੇ ਬਦਲ ਦੇਣ ਤੁਹਾਡਾ ਐਕਸ਼ਨ ਪੰਥ ਜਾਣੇ ਫੈਸਲਾ ਬਦਲਣ ਵਾਲੇ ਜਾਣੇ ਦਿੰਸਾ ਜੀ ਕਾਲੇ ਵੀ ਚੱਲ ਰਹੀ ਹੈ ਕਿ 2 ਦਸੰਬਰ ਨੂੰ ਜਿਹੜੀ ਇਕੱਤਰਤਾ ਹੋਈ ਸੀ ਉਹ 'ਚ ਪਰਮਿੰਦਰ ਸਿੰਘ ਢਿੰਡਸੇ ਨੇ ਆਪ ਦਾ ਕਨਾਹ ਕਬੂਲ ਲਿਆ ਸੀ ਪਰ ਫਿਰ ਵੀ ਉਹਨੂੰ ਸਜ਼ਾ ਨਹੀਂ ਲਈ। ਉਹਨੂੰ ਪਾਸੇ ਕਰ। ਇਹ ਦੇਖੋ ਸਿੰਘ ਸਾਹਿਬ ਨੇ ਤਨਖਾਹਾਂ ਲਾਈਆਂ ਨੇ ਸਿੰਘ ਸਾਹਿਬ ਬਿਹਤਰ ਦੱਸ ਸਕਦੇ ਨੇ। ਮੈਂ ਇਹਨੂੰ ਤਾਂ ਜਿਹੜੀ ਜਾਣਕਾਰੀ ਸੀ ਉਹਦੇ ਮੁਤਾਬਕ ਮੈਂ ਪਰਮਿੰਦਰ ਸਿੰਘ ਢਿੰਡਸੇ ਨੂੰ ਜਿਹੜੇ ਵੱਡੇ ਦੋਸ਼ੀ ਖੜੇ ਸੀ ਉਧਰ ਖੜਨ ਵਾਸਤੇ ਕਹਿਤਾ ਸੀ ਕਿਉਂਕਿ ਕੈਟਾਗਰੀਜ਼ ਮੈਂ ਕੀਤੀਆਂ ਸੀ। ਕੈਟਾਗਰੀਜ਼ ਮੈਂ ਬਣਾਈਆਂ ਸੀ। ਸਿੰਘ ਸਰ ਰੂਲ ਵਾਲੇ ਮਾਮਲੇ ਤੇ ਕੋਈ ਕਾਨੂੰਨ ਦਾ ਸਹਾਰਾ ਵੀ ਲਿਆ ਜਾਊਗਾ। ਦੇਖੋ ਮੈਂ ਜਥੇਦਾਰ ਆਂ। ਮੈਂ ਐਜ਼ ਅ ਜ ਕਾਰ ਨੂੰ ਦਿਨ ਦਾ ਚੰਗਾ ਨਹੀਂ ਲੱਗਦਾ ਲੇਕਿਨ ਹਾਂ ਮੇਰੀ ਸਿਸਟਰ ਨੇ ਲਾ ਵੱਲੋਂ ਜਿਹੜੀ ਐ ਐਸਐਸਪੀ ਨੂੰ ਵੀ ਦਰਖਾਸਤ ਦਿੱਤੀ ਗਈ ਹੈ ਔਮਨ ਕਮਿਸ਼ਨ ਨੂੰ ਵੀ ਦਰਖਾਸਤ ਦਿੱਤੀ ਗਈ ਹੈ ਕਿ ਔਰਤ ਜਾਤ ਦੀ ਜਿਹੜੀ ਅਪਮਾਨ ਕੀਤਾ ਗਿਆ ਲਜਾ ਭੰਗ ਹੋਈ ਹੈ ਇਹਦੇ ਤਹਿਤ ਪਰਚਾ ਦਰਜ ਕੀਤਾ ਜਾਵੇ ਸਬੰਧਤ ਵਿਅਕਤੀ ਦੇ ਉੱਤੇ ਜਿਨੇ ਕੈਮਰਿਆਂ ਦੇ ਵਿੱਚ ਸਾਹਮਣੇ ਆ ਕੇ ਜਿਹੜਾ ਬਦ ਬਦ ਚਲਨੀ ਦੇ ਇਲਜ਼ਾਮ ਲਾਏ ਨੇ ਔਰ ਜਿਹੜੇ ਚੈਨਲਾਂ ਨੇ ਪ੍ਰਸਾਰਤ ਕੀਤਾ ਉਹਨਾਂ ਚੈਨਲਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇ ਪਰ ਮੇਰੇ ਵੱਲੋਂ ਇਸ ਤਰ੍ਹਾਂ ਦੀ ਕੋਈ ਗੱਲ ਬਾਤ ਨਹੀਂ ਹੈ ਜੀ